ਨਵੀਂ ਪੀੜ੍ਹੀ ਹੁਣ ਸ਼ਰਾਬ ਨੂੰ ਨਹੀਂ ਲਗਾ ਰਹੀ ਹੈ ਹੱਥ। ਸ਼ਰਾਬ ਦੇ ਬਿਜ਼ਨਸ ਨੂੰ ਹੁਣ ਹੋ ਰਿਹਾ ਹੈ ਕਿੰਨਾ ਲਾਸ? ਕਿਉਂ ਹੁਣ ਨਵੀਂ ਪੀੜ੍ਹੀ ਪੁਰਾਣੀ ਪੀੜ੍ਹੀ ਦੇ ਵਾਂਗ ਸ਼ਰਾਬ ਨਹੀਂ ਪੀ ਰਹੀ ਹੈ? ਪਾਰਟੀ ਵੀ ਜਿਹੜਾ ਹੈ ਉਹ ਸ਼ਰਾਬ ਤੋਂ ਬਿਨਾਂ ਕਰ ਰਹੀ ਹੈ। ਕਿੰਨੇ ਸਾਲ ਤੋਂ ਬਾਅਦ ਜੰਮੇ ਬੱਚੇ ਜਿਹੜੇ ਨੇ ਉਹ ਸ਼ਰਾਬ ਵੱਲ ਨਹੀਂ ਦੇਖਣਾ ਚਾਹੁੰਦੇ ਤੇ ਕਿਉਂ ਨਹੀਂ ਦੇਖਣਾ ਚਾਹੁੰਦੇ? ਸ਼ਰਾਬ ਵਾਲਿਆਂ ਨੂੰ ਹੁਣ ਕਿੰਨੇ ਲੱਖ ਕਰੋੜ ਦਾ ਨੁਕਸਾਨ ਹੋਇਆ ਹੈ? ਜੇਕਰ ਤੁਸੀਂ ਇਹਨਾਂ ਬੱਚਿਆਂ ਦੇ ਭਵਿੱਖ ਤੋਂ ਖੁਸ਼ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ- ਕਰਿਓ ਅਤੇ ਇਸ ਰਿਪੋਰਟ ਨੂੰ ਸੁਣ ਕੇ ਜਾਇਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਅਹ ਬਹੁਤ ਵਾਰ ਤੁਸੀਂ ਪੁਰਾਣੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਅਹ ਬਹੁਤ ਸਾਰੇ ਨਸ਼ਿਆਂ ਦੇ ਵਿੱਚ ਤੁਸੀਂ ਨਹੀਂ ਦੇਖਿਆ ਹੋਵੇਗਾ, ਪਰ ਉਹ ਸ਼ਰਾਬ ਨੂੰ ਜ਼ਰੂਰ ਪੀਂਦੇ ਸੀ। ਪਰ ਹੁਣ ਨਵੀਂ ਪੀੜ੍ਹੀ ਜਿਹੜੀ ਹੈ ਉਹ ਸ਼ਰਾਬ ਨੂੰ ਹੱਥ ਨਹੀਂ ਲਗਾ ਰਹੀ ਹੈ। ਇਹ ਅਸੀਂ ਨਹੀਂ, ਉਹ ਇੱਕ ਰਿਪੋਰਟ ਕਹਿ ਰਹੀ ਹੈ। ਜੀ ਹਾਂ, ਪੁਰਾਣੀ ਪੀੜ੍ਹੀ ਨਾਲੋਂ ਹੁਣ ਨਵੀਂ ਪੀੜ੍ਹੀ ਜਿਹੜੀ ਆਈ ਹੈ ਉਹ ਤਕਰੀਬਨ ਛੱਤੀ ਪਰਸੈਂਟ ਅਜਿਹੇ ਅਹ ਹੈਗੇ ਨੇ ਯੁਵਾ ਜਿਹੜੇ ਕਿ ਕਦੀ ਵੀ ਉਹਨਾਂ ਨੇ ਸ਼ਰਾਬ ਨਹੀਂ ਪੀਤੀ ਆ। ਹੁਣ ਉਹ ਕਿਉਂ ਨਹੀਂ ਪੀ ਰਹੇ ਨੇ? ਕੁਝ ਅ, ਜਿਹੜੇ ਅਹਿਮ ਕਾਰਨ ਨੇ ਉਹ ਦੱਸੇ ਗਏ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਜੈਨਜੀਜ਼ ਨੇ, ਜਿਹੜੇ ਅ, ਤਕਰੀਬਨ ਉੱਨੀ ਸੌ ਸੰਤਾਨਵੇਂ ਤੋਂ ਬਾਅਦ ਜੰਮੇ ਨੇ ਦੋ ਹਜ਼ਾਰ ਬਾਰਾਂ ਤੱਕ, ਉਹ ਜਿਹੜੇ ਨੇ ਉਹ ਸ਼ਰਾਬ ਨੂੰ ਇਸ ਕਰਕੇ ਹੱਥ ਨਹੀਂ ਲਾ ਰਹੇ ਨੇ ਕਿਉਂਕਿ ਉਹ ਆਪਣੀ ਸਿਹਤ ਨੂੰ ਲੈ ਕੇ ਬਹੁਤ ਜਾਗਰੂਕ ਨੇ। ਉਹ ਸੋਹਣਾ ਦਿਖਣਾ ਚਾਹੁੰਦੇ ਨੇ, ਉਹ ਮੈਂਟਲੀ ਜਿਹੜਾ ਹੈ ਉਹ ਸਟਰੋਂਗ ਰਹਿਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਸ਼ਰਾਬ ਦੇ ਨਾਲ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਖਰਾਬ ਦਿਖੇਗੀ ਅਤੇ ਉਹਨਾਂ ਦਾ ਲੁੱਕ ਜਿਹੜਾ ਹੈ ਉਹ ਸ਼- ਅ, ਜੋ ਹੈ ਖਰਾਬ ਹੋ ਸਕਦਾ ਹੈ, ਜਿਸ ਕਰਕੇ ਉਹ ਸ਼ਰਾਬ ਨੂੰ ਹੱਥ ਨਹੀਂ ਲਗਾ ਰਹੇ ਨੇ। ਦੂਸਰਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਅੱਜ ਦੇ ਜੈਨਜੀਜ਼ ਨੇ ਉਹ ਅ, ਪੈਸੇ ਦੀ ਬਚਤ ਕਰਨਾ ਜਾਣਦੇ ਨੇ। ਉਹ ਜਾਣਦੇ ਨੇ ਕਿ ਸ਼ਰਾਬ ਜਿਹੜੀ ਹੈ ਉਹ ਮਹਿੰਗੀ ਹੋ ਰਹੀ ਹੈ ਦਿਨ ਪ੍ਰਤੀ ਦਿਨ ਅਤੇ ਜੇਕਰ ਮਹਿੰਗੀ ਸ਼ਰਾਬ ਪੀਣੀ ਹੈ ਤੇ ਮਹਿੰਗੇ ਪੈਸੇ ਵੀ ਜਿਹੜੇ ਨੇ ਉਹ ਖਰਚਣੇ ਪੈਣਗੇ, ਜਿਸ ਕਰਕੇ ਵੀ ਉਹ ਸ਼ਰਾਬ ਨੂੰ ਹੱਥ ਨਹੀਂ ਲਗਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅ, ਜਿਹੜੇ ਪਹਿਲਾਂ ਬੂਮਰ ਸੀ ਉਹ ਤਕਰੀਬਨ ਪੱਚੀ ਪਰਸੈਂਟ ਜਿਹੜਾ ਹੈ ਉਹ ਸ਼ਰਾਬ ਪੀਂਦੇ ਸੀ। ਉਸ ਤੋਂ ਬਾਅਦ ਜੈਨਐਕਸ ਆਏ ਜਿਹੜੇ ਕਿ ਤਕਰੀਬਨ ਤੇਈ ਪਰਸੈਂਟ ਅ, ਜਿਹੜਾ ਹੈ ਉਹ ਸ਼ਰਾਬ ਪੀਂਦੇ ਸੀ ਅਤੇ ਨਾਲ ਦੀ ਨਾਲ ਜਿਹੜਾ ਹੈ ਉਹ ਅ, ਜਿਹੜੇ ਹੁਣ ਜੈਨਜੀਜ਼ ਨੇ ਉਹ ਇਹਨਾਂ ਦੇ ਮੁਕਾਬਲੇ ਬਹੁਤ ਘੱਟ ਜਿਹੜਾ ਹੈ ਉਹ ਸ਼ਰਾਬ ਜਿਹੜੇ ਨੇ ਉਹ ਪੀ ਰਹੇ ਨੇ। ਸੋ ਇਹਦੇ ਨਾਲ ਜਿਹੜਾ ਸ਼ਰਾਬ ਕਾਰੋਬਾਰ ਨੂੰ ਤਕਰੀਬਨ ਚਾਰ ਸਾਲਾਂ ਦੇ ਵਿੱਚ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਚੁਹੱਤਰ ਲੱਖ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ। ਤਕਰੀਬਨ ਚੁਹੱਤਰ ਲੱਖ ਕਰੋੜ ਰੁਪਏ ਪਿਛਲੇ ਚਾਰ ਸਾਲਾਂ ਦੇ ਵਿੱਚ ਸ਼ਰਾਬ ਕਾਰੋਬਾਰ ਦੇ ਵਿੱਚੋਂ ਗਿਆ ਹੈ, ਕਿਉਂਕਿ ਹੁਣ ਜੈਨਜੀ ਜਿਹੜੇ ਨੇ ਉਹ ਸ਼ਰਾਬ ਨੂੰ ਹੱਥ ਨਹੀਂ ਲਗਾ ਰਹੇ ਨੇ। ਉਹ ਪਾਰਟੀ ਵੀ ਜਿਹੜਾ ਹੈ ਉਹ ਸ਼ਰਾਬ ਤੋਂ ਬਿਨਾਂ ਕਰਨਾ ਪਸੰਦ ਕਰਦੇ ਨੇ, ਉਹ ਸ਼ਰਾਬ ਪੀਣੀ ਪਸੰਦ ਨਹੀਂ ਕਰਦੇ। ਹਾਲਾਂਕਿ ਇਸ ਦੇ ਨਾਲ ਬਹੁਤ ਸਾਰੇ ਲੋਕ ਖੁਸ਼ ਹੋਣਗੇ ਇਸ ਖਬਰ ਦੇ ਨਾਲ ਕਿ ਚਲੋ ਚੰਗਾ ਹੈ ਕਿ ਉਹ ਸ਼ਰਾਬ ਨਹੀਂ ਪੀਂਦੇ, ਕਿਉਂਕਿ ਅ, ਬਹੁਤ ਵਾਰ ਨਸ਼ਿਆਂ ਤੋਂ ਬੱਚਿਆਂ ਨੂੰ ਸਮਝਾਉਣਾ ਪੈਂਦਾ ਹੈ, ਪਰ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਉਹਨਾਂ ਨੂੰ ਪਤਾ ਹੈ ਕਿ ਕਿਹੜੀ ਚੀਜ਼ ਉਹਨਾਂ ਦੇ ਲਈ ਸਹੀ ਹੈ ਤੇ ਕਿਹੜੀ ਚੀਜ਼ ਉਹਨਾਂ ਦੇ ਲਈ ਗਲਤ ਹੈ। ਤੁਸੀਂ ਇਸ ਖਬਰ ਨੂੰ ਦੇਖ ਕੇ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ ਰਿਪੋਰਟ ਆਈ ਹੈ ਬਹੁਤ ਵਧੀਆ ਆਈ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਜੱਜਿਸ ਕਰ ਰਹੇ ਨੇ ਉਹ ਬਿਲਕੁਲ ਸਹੀ ਨੇ? ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।